ਸਾਰਿਆਂ ਨੂੰ ਜੈ ਸ਼ੀਰਾਮ ਜੈ ਵਾਲਮੀਕੀ ਜੈ ਰਵੀਦਾਸ ਤੁਹਾਨੂੰ ਸਾਰਿਆਂ ਨੂੰ ਪਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਵਿਸ਼ਾਲ ਦੁਸ਼ਹਿਰੇ ਦਾ ਮੇਲਾ ਅਸੀਂ ਕਰਵਾਉਣ ਜਾ ਰਹੇ ਹਾਂ ਮੇਰੇ ਵੱਲੋਂ ਅਜੇਪਾਲ ਦੇ ਸਾਵਰ ਆਨੰਦ ਕਿਸ਼ੋਰ ਜੀ ਸੋਨਲਾਦ ਮਹਿਰਾ ਜੀ ਸੁਸ਼ੀਰਤੀ ਲੱਲਾ ਜੀ ਵੱਲੋਂ ਜਿਹੜਾ ਜੋਧੇਵਾਲ ਬਸਤੀ ਚੌਂਕ ਦੇ ਵਿੱਚ ਪਾਲ ਸਿੰਘ ਨਗਰ ਆ ਉਦੇ ਨਾਲ ਲੱਗਦੀ ਹੈ ਗਰਾਊਂਡ ਹੈ ਇਹਦੇ ਵਿੱਚ ਵਿਸ਼ਾਲ ਜਿਹੜਾ ਦੁਸ਼ਹਿਰੇ ਦਾ ਮੇਲਾ ਹੋਣ ਜਾ ਰਿਹਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ ਬੱਚਿਆਂ ਦੀਆਂ ਗੇਮਿੰਗਸ ਭੈਣਾਵਾਂ ਮਾਤਾਵਾਂ ਵਾਸਤੇ ਸ਼ਾਪਿੰਗ ਦੀਆਂ ਦੁਕਾਨਾਂ ਤੇ ਬੱਚਿਆਂ ਦੇ ਵਾਸਤੇ ਜਿਹੜੇ ਹੁੰਦੇ ਝੂਲੇ ਬੱਚਿਆਂ ਵਾਲੇ ਤੇ ਵੱਡਿਆਂ ਵਾਲੇ ਝੂਲੇ ਆ ਮੋਤ ਦਾ ਖੂਹ ਆ ਤੇ ਸਰਕਸ ਜਾਦੂ ਆਦਿ ਆਈਟਮਾਂ ਹੋਣਗੀਆਂ ਦੇਸ਼ ਵਿਦੇਸ਼ ਤੋਂ ਜਿਹੜੇ ਵਧੀਆ ਤੋਂ ਵਧੀਆ ਝੂਲੇ ਇੱਥੇ ਸੀ ਲੈ ਕੇ ਆ ਰਹੇ ਆ ਜਿਹੜੇ ਮਨੋਰੰਜਨ ਦਾ ਖਿੱਚ ਦਾ ਕਾਰਨ ਬਣਨਗੇ ਤੇ ਦੁਸ਼ਹਰੇ ਵਾਲੇ ਦਿਨ ਜਿਹੜਾ ਅਸੀਂ ਇੱਥੇ 라ਵਣ ਦਹਨ ਵੀ ਕਰਾਂਗੇ ਕਿੰਨੇ ਸਾਲ ਹੋ ਗਏ ਦੁਸ਼ਹਰਾ ਮਨੋਰੰਜਨ ਦਾ ਖਾਸ ਕਟੋਕਟ 16 17 ਸਾਲ ਹੋ ਗਏ ਜੀ ਇਸ ਗਰਾਊਂਡ ਦੇ ਵਿੱਚ ਦੁਸ਼ਹਰੇ ਦਾ ਮੇਲਾ ਲੱਗਦੇ ਪਹਿਲਾਂ ਸਾਹਮਣੇ ਵਾਲੀ ਸਾਈਡ 'ਚ ਲੱਗਦਾ ਸੀ ਹੁਣ ਇੱਧਰ ਲੱਗ ਰਿਹਾ ਤੇ ਬਹੁਤ ਪੁਰਾਣਾ ਇਤਿਹਾਸਿਕ ਮੇਲਾ ਇੱਥੇ ਲੱਗਦਾ ਆ ਰਿਹਾ ਵਾ ਤੇ ਸਾਡੀ ਤਾਂ ਇਹ ਸੋਚ ਹੁੰਦੀ ਹੈ ਦੇਖੋ ਅੱਜ ਦੀ ਤੇਜ਼ ਦੁਨੀਆ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਠਹਿਰਾ ਦੇ ਕੇ ਆਪਣੇ ਪਰਿਵਾਰ ਨਾਲ ਬੱਚਿਆਂ ਨਾਲ ਮਨੋਰੰਜਨ ਦਾ ਜਿਹੜਾ ਕੋ ਥੋੜਾ ਜਿਹਾ ਸਮਾਂ ਕੱਟ ਕੇ ਆ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਭਰਤੀ ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ ਜਿਹੜੀ ਅੱਜ ਦੀ ਯੂਆਪੀ ਮੋਬਾਈਲ ਚ ਵੜ ਗਈ ਆ ਬਹੁਤ ਤੇਜ਼ ਹੋ ਗਈ ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਨਵੀਂ ਕੀ ਚੀਜ਼ ਕੀ ਲੱਗੇ ਉਹ ਤੁਸੀਂ ਨਵੀਆਂ ਬਹੁਤ ਆਈਟਮਸ ਹੋਣਗੀਆਂ ਜੀ ਕੁਝ ਸਰਪ੍ਰਾਈਜ਼ ਵੀ ਰੱਖੇ ਨੇ ਸਾਰਾ ਕੁਝ ਤੁਹਾਨੂੰ ਹੁਣੇ ਹੀ ਦੱਸਦਾ ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ ਤੁਸੀਂ ਮੌਕੇ ਤੇ ਆਓਗੇ 20 ਤਰੀਕ ਨੂੰ ਸ਼ੁਰੂ ਹੋ ਜੂਗਾ ਉਹ ਤੋਂ ਤੁਸੀਂ ਦੇਖਿਓ ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਿਉਂ ਤੋ ਮੈਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਕਿਉਂਕਿ ਇਹ ਜੋ ਮੇਲਾ ਆ ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਹੈ ਜਿਹਦੇ ਵਿੱਚ ਬਹੁਤ ਸਾਰੇ ਜਿੱਦਾਂ ਕੀ ਅਜੇ ਪਾਲ ਜੀ ਨੇ ਦੱਸਿਆ ਹੀ ਹੈ ਕਿ ਅਲੱਗ ਵੱਖ-ਵੱਖ ਜਿਹੜੇ ਆ ਆਕਰਸ਼ਿਤ ਜਿਹੜੇ ਝੂਲੇ ਔਰ ਬਾਜ਼ਾਰ ਲੱਗ ਰਹੇ ਨੇ ਜਿਹਦੇ ਵਿੱਚ ਮੈਂ ਦੱਸ ਸਕਦਾ ਕਿ ਇਸ ਵਾਰੀ ਜਿਹੜਾ ਮੇਲਾ ਆ ਉਹ ਅੱਗੇ ਨਾਲੋਂ ਵੀ ਵਧੀਆ ਤਰੀਕੇ ਦੇ ਨਾਲ ਜਣਾਇਆ ਹੈ ਉਹਨੂੰ ਇਸ ਤਰ੍ਹਾਂ ਸੰਯੋਜਕ ਕੀਤਾ ਜਾ ਰਿਹਾ ਔਰ ਦੂਸਰਾ ਔਰ ਵਧੀਆ ਤਰੀਕੇ ਦੇ ਨਾਲ ਉਹਨੂੰ ਮੈਨੇਜ ਵੀ ਕੀਤਾ ਜਾ ਰਿਹਾ ਔਰ ਇਹ ਜਿਹੜਾ ਮੇਲਾ ਆ ਮਸਤੀ ਜੋਦੇ ਚੌਂਕ ਦੇ ਨਾਲ ਬਾਲ ਸਿੰਘ ਨਗਰ ਆ ਉਹਦੇ ਗੇਟ ਦੇ ਉੱਤੇ ਜਿਹੜਾ ਬਟ ਬਹੁਤ ਵੱਡਾ ਗਰਾਊਂਡ ਆ ਕਿਉਂਕਿ ਮੇਨ ਹਾਈਵੇ ਉੱਤੇ ਲੱਗਦਾ ਨੇੜੇ ਸ਼ਿਪਰੀ ਚੌਂਕ ਵੀ ਪੈਂਦਾ ਇਹਦੇ ਇਹਦੇ ਵਿੱਚ ਕਾਰ ਲੱਗ ਰਿਹਾ ਔਰ ਇੱਥੇ ਮੈਂ ਆਪ ਜੀ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਸਹੀ ਤਰੀਕੇ ਨਾਲ ਸਾਰਾ ਮੈਨੇਜ ਹੋਏਗਾ ਔਰ ਸਾਰਿਆਂ ਦੀ ਸੇਫਟੀ ਦਾ ਸਿਕਿਉਰਿਟੀ ਸਿਕਿਉਰਿਟੀ ਦਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਪਾਰਕਿੰਗ ਲਈ ਵੀ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਅਸੀਂ ਕੀਤੀਆਂ ਹੋਈਆਂ ਨੇ ਸੋ ਮੈਂ ਆਸ-ਪਾਸ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਪ ਕਿ ਇੱਕ ਦੌੜ ਭਾਈ ਦੇ ਦੁਨੀਆਂ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਪਰਿਵਾਰਾਂ ਨੂੰ ਦੇਣਾ ਜਿਹੜਾ ਉਹ ਵੀ ਇੱਕ ਬਹੁਤ ਵੱਡੀ ਗੱਲ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਮੇਲੇ ਦੇ ਵਿੱਚ ਆ ਕੇ ਹਮਮਾ ਕੇ ਪਹੁੰਚੋ ਤਾਂ ਜੋ 20 ਤਰੀਕ ਨੂੰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ 20 ਤੀ ਤੋਂ ਲੈ ਕੇ ਜਿਹੜਾ ਦਸਹਰੇ ਤੱਕ ਜਿਹੜਾ ਦਸਹਰੇ ਤੋਂ 5 ਅਕਤੂਬਰ ਤੱਕ ਜਿਹੜਾ ਚੱਲੇਗਾ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਪਹੁੰਚੋ ਸਰ ਜੀ ਟਾਈਮਿੰਗ ਕੀ ਰੱਖੀ ਹੈ ਟਾਈਮਿੰਗ ਜੀ ਜੇ ਅ ਜਦੋਂ ਮੇਲਿਆਂ ਦਾ ਟਾਈਮ ਹੁੰਦਾ ਵਾ ਤਕਰੀਬਨ ਸਵੇਰੇ 12:00 ਵਜੇ ਤੋਂ ਸਾਡੇ ਲਈ ਸਟਾਰਟ ਹੁੰਦਾ ਵਾ ਤੇ ਰਾਤ ਦੇ तकरीबन 11 11:30 ਵਜੇ ਤੱਕ ਦਾ ਟਾਈਮ ਹੁੰਦਾ ਹੈ ਜੀ ਜੋ ਪ੍ਰਸ਼ਾਸਨ ਦਾ ਜੋ ਪ੍ਰਸ਼ਾਸਨ ਦੀ ਗਾਈਡਲਾਈਨ ਹੋਊਗੀ ਉਦਾਂ ਹੀ ਸਾਰਾ ਅਸੀਂ ਦੀ ਗਾਈਡਲਾਈਨ ਦੇ ਨਾਲ ਹੀ ਚੱਲਾਂਗੇ ਇਹਦੇ ਨਾਲ ਨਾਲ ਇੱਥੇ ਅਸੀਂ ਫਾਇਰ ਦੇ ਵੀ ਪੂਰੇ ਪ੍ਰਬੰਧ ਰੱਖਾਂਗੇ ਫਾਇਰ ਸੇਫਟੀ ਦੇ ਤੇ ਉਹਦੇ ਨਾਲ ਨਾਲ ਜਿਹੜੀ ਸਿਕਿਉਰਿਟੀ ਆ ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਭਾਈਚਾਰਾ ਵੀ ਰਹਿੰਦਾ ਹੈ ਇਸ ਕਰਕੇ ਸਾਨੂੰ ਪਤਾ ਇੱਕਦਮ ਕਈ ਵਾਰੀ ਕਰਾਊਡ ਵੱਧ ਘਟ ਹੋ ਜਾਂਦਾ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਪੂਰੀ ਮਦਦ ਦੇਵਾਂਗੇ ਤੇ ਆਪਦੇ ਵੱਲੋਂ ਵੀ ਜਿਹੜੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਅਸੀਂ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਬਹੁਤ ਪੀਸਫੁਲੀ ਵਧੀਆ ਤਰੀਕੇ ਨਾਲ ਇਹ ਮੇਲਾ ਸੰਪੰਨ ਹੋਵੇ ਹਾਂ ਜੀ ਕੀ ਕਰਨ ਚੋਣ ਜੀ ਹਾਂ ਜੀ ਦੇਖੋ ਜੀ ਯੰਗ ਟੀਮ ਹੈ ਕੰਮ ਕਰਨ ਦਾ ਸ਼ੌਂਕ ਹੈ ਜਜ਼ਬਾ ਹੈ ਠੀਕ ਹੈ ਜੀ ਮੇਰੀ ਤਾਂ ਦਿੱਲੀ ਇੱਛਾ ਹੈ ਵੀ ਜਿਸ ਤਰੀਕੇ ਰਲ ਮਿਲ ਕੇ ਕਰ ਰਹੇ ਹਾਂ ਕੁਦਰਤ ਇਹਨਾਂ ਨੂੰ ਤਰੱਕੀ ਆਫਤਰ ਰੱਖੇ ਔਰ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਹੈ ਬੜਾ ਸੁਖਾ ਮਾਹੌਲ ਰਹੇ ਠੀਕ ਹੈ ਜੀ ਔਰ ਮਹਾਰਾਜ ਇਹਨਾਂ ਤੋਂ ਅਸ਼ੀਰਵਾਦ ਰੱਖਣ ਕਿਸੇ ਤਰੀਕੇ ਤਰੱਕੀ ਕਰੀ ਜਾਣ ਹੈ ਜੀ ਔਰ ਜਿਹੜਾ ਸਾਡਾ ਸ਼ਹਿਰ ਹੈ ਇਹ ਵੀ ਤਰੱਕੀ ਕਰੇ ਧੰਨਵਾਦ